ਇਥੇ ਛਡਾਉਣ ਦੇ ਨਾਂ ਤੇ ਕੀ ਆ ਮੇਰਾ ਇੱਕ ਡਾਕਟਰ ਸੀ ਸਰਕਾਰੀ ਮੈਂ ਉਹਦੇ ਕੋਲੋਂ ਲਾਸੰਸ ਲੈਣ ਵਾਸਤੇ ਵੈਰੀਫਿਕੇਸ਼ਨ ਕਰਾਈ ਤੇ ਐਦਾਂ ਹੀ ਉਹ ਮੇਰਾ ਸੱਜਣ ਮੜਾ ਜਾ ਬਣ ਗਿਆ ਕਿਉਂਕਿ ਉਹਨੇ ਮੈਨੂੰ ਸੁਣਿਆ ਸੀ ਪ੍ਰਸੰਗ ਦੇ ਤੌਰ ਤੇ ਮੈਨੂੰ ਪੁੱਛਿਆ ਵੀ ਸਰਕਾਰੀ ਹਸਪਤਾਲਾਂ 'ਚ ਇੱਕ ਰੌਲਾ ਲੌਲਾ ਪੈਂਦਾ ਵਾ ਗੋਲੀ ਜਿਹੜੀ ਜ਼ੁਬਾਨ ਦੇ ਥੱਲੇ ਰੱਖਦੇ ਵੀ ਨਸ਼ਾ ਟਾ ਦਿੰਦੀ ਆ ਇਹ ਹੈਗਾ ਨਾ ਰੌਲਾ ਮੈਂ ਤੁਹਾਨੂੰ ਸਰ ਹੁਣੇ ਮੇਰੇ ਕੋਲ ਲਿਖਤੀ ਨਹੀਂ ਹੈਗਾ ਮੇਰੇ ਕੋਲ ਜ਼ਬਾਨੀ ਕਲਾਮੀ ਇੱਕ ਡਾਕਟਰ ਦੀ ਗੱਲ ਆ ਐਦਾਂ ਬੈਠਾ ਟੇਬੂ ਕੁਰਸੀ ਦੇ ਉੱਤੇ ਬੈਠੇ ਉਹ ਕਹਿੰਦਾ ਪੰਜਾਬ ਦਾ ਪਠਾ ਭਾਉਣ ਵਾਸਤੇ ਉਹ ਜ਼ਬਾਨ ਥੱਲੇ ਰੱਖਣ ਵਾਲੀ ਗੋਲੀ ਲਾਈ ਗਈ ਪੰਜਾਬ ਦੇ ਲੋਕਾਂ ਨੂੰ ਨਸ਼ੇ ਨਾਲ ਵੀ ਮਰਨਗੇ ਤੇ ਇਹਦੇ ਨਾਲ ਵੀ ਮਰਨਗੇ ਮੈਂ ਖੈ ਇਹ ਤਾਂ ਟੌਣ ਵਾਲੀ ਆ ਸਰਕਾਰੀ ਮਿਲ ਰਹੀ ਆ ਕਹਿੰਦਾ ਜ਼ਬਾਨ ਤੇ ਰੱਖਣ ਵਾਲੀ ਗੋਲੀ ਸਾਡੇ ਦੇਸ਼ ਵਿੱਚ ਕੋਟਾ ਮਿਲਦਾ ਵਾ ਵੀ ਇੰਨਾ ਕੋਟਾ ਇਸ ਸਟੇਟ ਨੂੰ ਇੰਨਾ ਕੋਟਾ ਇਸ ਸਟੇਟ ਨੂੰ ਉਹਦੀ ਇੱਕ ਲਿਮਟ ਆ ਕਰ ਕਹਿੰਦਾ ਪੰਜਾਬ ਵਾਸਤੇ ਕੋਈ ਲਿਮਟ ਨਹੀਂ ਧੜਾ ਧੜ ਪੰਜਾਬ ਚ ਛੁੱਟੀ ਜਾ ਰਹੀ ਆ ਲਗਾਤਾਰ 40 ਦਿਨ ਲਗਾਤਾਰ 40 ਦਿਨ ਉਹ ਜਬਾਨ ਥੱਲੇ ਰੱਖਣ ਵਾਲੀ ਗੋਲੀ ਜਿਹੜੇ ਬੰਦੇ ਨੇ ਖਾ ਲਈ ਉਹ ਮੁੜ ਕੇ ਬੱਚਾ ਨਹੀਂ ਜ਼ਿੰਦਗੀ ਚ ਪੈਦਾ ਕਰ ਸਕੂਗਾ ਪੱਕੀ ਗੱਲ ਮੈਨੂੰ ਡਾਕਟਰ ਨੇ ਕਹਿੰਦੇ ਉਹ ਬੱਚਾ ਨਹੀਂ ਪੈਦਾ ਕਰੂਗਾ ਮੁੜ ਕੇ ਆ ਮਾਰ ਮਾਰੀ ਜਾ ਰਹੀ ਵੇਖੋ ਅੰਦਰ ਖਾਤੇ ਕਿੱਡੀ ਵੱਡੀ ਪਲੈਨਿੰਗ ਆ ਨਾ ਦੀ ਅੱਧੇ ਕਚਟਾ ਵੀਗੇ ਮਰ ਜਾਣਿਆ ਅੱਧੇ ਕੋ ਸਰਕਾਰੀ ਇਲਾਜ ਦੇ ਨਾਂ ਥੱਲੇ ਮਰ ਜਾਣੇ ਇਹ ਡਾਕਟਰ ਦਾ ਦੱਸਿਆ ਵਾ ਮੇਰੇ ਕੋਲ ਲਿਖਤੀ ਪ੍ਰੂਫ ਨਹੀਂ ਇਹਦੇ ਚ ਕਿੰਨੀ ਸੱਚਾਈ ਆ ਜਿਉਂਨੇ ਕੁਝ ਦੱਸਿਆ ਤੇ ਕੋਈ ਨਾ ਕੋਈ ਸੱਚਾਈ ਹੋਊਗੀ ਕਿਉਂਕਿ ਅਗਲਾ ਏਡਾ ਵੱਡਾ ਅਰਸਤ ਇੱਕ ਪੀੜੀ ਤੁਹਾਡੀ ਖਾੜਕੂ ਕਹਿ ਕੇ ਮਾਰੀ ਇੱਕ ਪੀੜੀ ਤੁਹਾਡੀ ਚਿੱਤੇ ਨੇ ਖਤਮ ਕਰ ਲਈ ਤੇ ਇੱਕ ਪੀੜੀ ਤੁਹਾਡੀ ਜਾਜਾ ਤੇ ਜਾਜੇ ਭਰ ਕੇ ਤੇ ਬਾਹਰ ਨੂੰ ਕੱਢ ਦਿੱਤੀ ਅਸਲ ਚ ਤੁਹਾਡੇ ਕੋਲੋਂ ਆ ਮਿੱਟੀ ਖਾਲੀ ਕਰਾਉਣੀ ਆ ਸਿਰੇ ਸਰਪੰਚ ਸਾਹਿਬ ਬੈਠੇ ਸੀ ਬੜੀ ਸੋਹਣੀ ਗੱਲ ਆ ਕਿਉਂਕਿ ਜਿਹੜਾ ਆਗੂ ਪਿੰਡ ਦਾ ਥੋੜੀ ਬੋਦੀ ਨੌਲੇਜ ਜਰੂਰ ਰੱਖਦਾ ਹੋਣਾ ਨਾਵਲ ਜਿਸੀ ਉਹਨਾਂ ਨੂੰ 26000 ਏਕੜ ਪੰਜਾਬ ਦਾ ਆ ਸੜਕਾਂ ਦੇ ਨਾਂ ਤੇ ਖਾ ਗਏ ਹੁਣ ਪਿੱਛੇ ਤੇ ਸਾਰਾ ਸਿਸਟਮ ਪੰਜਾਬੀਓ ਪੈਲੀ ਦੇ ਪੰਜਾਬ ਦੀ ਜਾਇਦਾਦ ਆ ਤੁਹਾਡੀ ਰੋਟੀ ਪੈਲੀ ਸਿਰ ਤੋਂ ਪੱਕਣੀਆਂ ਸੜਕਾਂ ਦੇ ਨਾਂ ਤੇ ਜਿਹੜੇ ਹਜ਼ਾਰਾਂ ਏਕੜ ਨਿਕਲ ਗਏ ਨਾ ਥੱਲਿਓ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਧੋਖਾ ਪੰਜਾਬੀ ਇਹਦਾ ਜਰਨ ਗੇ ਤੁਹਾਡੇ ਕੋਲੋਂ ਮਿੱਟੀ ਛਡਾਉਣੀਆਂ ਬਸ ਭਾਵੇਂ ਤੁਹਾਨੂੰ ਚਿੱਟਾ ਪਿਆ ਕੇ ਛਡਾ ਲੈਣ ਭਾਵੇਂ ਤੁਹਾਨੂੰ ਖਾੜਕੂ ਗਿਆ ਕੇ ਮਾਰ ਲੈਣ ਤੇ ਭਾਵੇਂ ਤੁਹਾਨੂੰ ਡਾਲਰ ਪੌਂਡਾਂ ਦੀ ਚਮਕ ਵਿਖਾ ਕੇ ਬਾਹਰ ਕੱਢ ਕੇ ਮਿੱਟੀ ਛਡਾ ਲੈਣ ਅਜੇ ਤੇ ਰੇਟ ਬੜਾ ਘੱਟ ਲਾਇਆ ਵਾ ਆ ਮਿੱਟੀ ਉਹ ਮਿੱਟੀ ਆ ਜਿਸ ਮਿੱਟੀ 'ਚ ਆਉਣ ਵਾਲੇ ਟਾਈਮ 'ਚ ਲੋਕਾਂ ਦੀ ਰੋਟੀ ਪੱਕਣੀ ਆ ਤੁਹਾਡੇ ਕੋਲ 10-10 ਕਰੋੜ 'ਚ ਵੀ ਕਿੱਲਾ ਛਡਾਉਣਾ ਪਿਆ ਤੇ ਰੇਟ ਬੜਾ ਥੋੜਾ ਉਹਨਾਂ ਵਾਸਤੇ ਛਡਾ ਲੈਣੀ ਹੁੰਦਾ ਤੁਹਾਡੇ ਕੋਲ ਤੁਸੀਂ ਵੇਚ ਦੇਣੀ ਐੜੀ ਕਿੱਲਾ ਖੰਡ ਕੀ ਆ ਇੱਕ ਬੰਨੇ ਕਹਿੰਦੇ ਪੰਜਾਬ 'ਚ ਹੈਗਾ ਕੱਖ ਨਹੀਂ ਚਲੋ ਇਧਰ ਨੂੰ ਨਾ ਜਾਇਓ ਜਲੰਧਰ ਵੱਲ ਨੂੰ ਬਾਬੇ ਬਕਾਲੇ ਤੋਂ ਲੱਗ ਜਾਓ ਜਿੱਥੋਂ ਆਪਾਂ ਰਈਆ ਪੋਲਿਆ ਇੱਥੋਂ ਲੱਗ ਜਾਓ ਅੰਮ੍ਰਿਤਸਰ ਚੱਲ ਜਾਓ ਆ ਗੱਲ ਤੁਸੀਂ ਮੇਰੀ ਗੌਰ ਕਰਿਓ ਮੋਟਰਸਾਈਕਲ ਲੈ ਕੇ ਉਦਾਂ ਹੀ ਜਾਇਓ ਅੰਮ੍ਰਿਤਸਰ ਤੋਂ ਲੈ ਕੇ ਰਈਏ ਤੱਕ ਸੜਕ ਦੇ ਦੋਵਾਂ ਪਾਸੇ ਦੁਨੀਆ ਦੀਆਂ ਇੱਕ ਨੰਬਰ ਦੀਆਂ ਬ੍ਰਾਂਡਡ ਕੰਪਨੀਆਂ ਦੇ ਸ਼ੋਅਰੂਮ ਖੁੱਲ ਗਿਆ ਕਿ ਨਹੀਂ ਖੁੱਲ ਗਏ ਔਰ ਵੈਸਟਵੁੱਡ ਬਣ ਗਿਆ ਤੁਹਾਡੇ ਲੱਗੇ ਬਣ ਗਿਆ ਨਾ ਇੱਕ ਬੰਨੇ ਕਹਿੰਦੇ ਪੰਜਾਬ ਚ ਰੋਟੀ ਨਹੀਂ ਪੱਕਣੀ ਤੇ ਐਡੇ ਐਡੇ ਵੱਡੇ ਸ਼ੋਅਰੂਮ ਐਡੀਆਂ ਡੀਆਂ ਵੱਡੀਆਂ ਬੇਵਕੂਫ ਨਹੀਂ ਆ ਬ੍ਰਾਂਡਡ ਕੰਪਨੀਆਂ ਬਾਹਰ ਦੀਆਂ ਉਹ ਜਿੱਥੇ ਪੈਸਾ ਇਨਵੈਸਟ ਕਰਦੇ ਆ ਅਗਲੇ 50 ਸਾਲ ਦੀ ਪੜਤਾਲ ਕਰਦੇ ਵੀ 50 ਸਾਲ ਇੱਥੇ ਹੋਣਾ ਕੀ ਆ ਉਹਨਾਂ ਨੂੰ ਪਤਾ ਵਾ ਵੀ ਆਉਣ ਵਾਲੇ ਟਾਈਮ ਚ ਰੋਟੀ ਪੱਕਣੀ ਕੱਲੇ ਪੰਜਾਬ ਦੀ ਆ ਬਾਕੀ ਸਾਰੇ ਭੁੱਖ ਮਰੀ ਮੱਟਣੀਆਂ ਇੱਕ ਚੀਜ਼ ਹੋਰ ਕਦੇ ਨੈਟ ਤੇ ਬਰੀਕ ਦਿਮਾਗ ਰੱਖ ਕੇ ਸਰਚ ਮਾਰਿਆ ਕਰੋ ਚਾਈਨਾ ਨੇ ਇੱਕ ਰੋਡ ਕੱਢਿਆ ਵਾ ਜਿਹਨੂੰ ਸੀ ਪੈਕ ਰੋਡ ਕਹਿੰਦੇ ਆ ਉਹ ਪਾਕਿਸਤਾਨ ਦੇ ਕਰਾਚੀ ਤੱਕ ਚੱਲਿਆ ਵਾ ਦੁਨੀਆ ਦਾ ਸਾਰਾ ਵਪਾਰ ਉਸ ਰੋਡ ਦੇ ਉੱਤੇ ਹਣਾ ਤੇ ਅਸੀਂ ਉਸ ਰੋਡ ਦੇ ਬਿਲਕੁਲ ਨੇੜੇ ਆ ਪੰਜਾਬ ਵਾਲੇ ਆ ਹੱਬ ਬਣਨੀ ਆ ਦੁਨੀਆ ਦੇ ਵੱਡੇ ਵਪਾਰਾਂ ਦੀ ਕਈਆਂ ਨੇ ਵੀਡੀਓ ਵੇਖ ਕੇ ਥੱਲੇ ਮੈਨੂੰ ਗਾਲਾਂ ਕੱਢਣੀਆਂ ਵੀ ਤੈਨੂੰ ਕਿੱਦਾਂ ਪਤਾ ਮੈਨੂੰ ਨਹੀਂ ਪਤਾ ਪਰ ਸਚਾਈ ਇਹ ਆ ਦੁਨੀਆ ਜਿਹੜੀ ਕਿਲਾਖੰਡ ਮਰਲੇ 4 ਮਰਲੇ ਆ ਕੀ ਸਾਂਭ ਕੇ ਰੱਖਿਓ ਜੇ ਬਾਹਰ ਬੈਠੇ ਜਿਹੜੇ ਮੁੰਡੇ ਆ ਇਧਰ ਉਧਰ ਪੈਸੇ ਲਾਉਣ ਵਾਲੋ ਜੇ 2 2 4 4 ਕਿੱਲੇ ਲੈ ਲੋਗੇ ਤੇ ਭਲੇ ਚ ਰਹੋਗੇ ਇਹ ਪੈੜੀ ਤੁਹਾਡੀ ਆ ਜ਼ਮੀਨ ਤੁਹਾਡੀਆਂ ਨੂੰ ਕੈਚ ਕਰ ਦੋ ਜੇ ਕੀਤਾ ਜਾਂਦਾ ਜੇ ਕੋਹ ਨਾ ਤੁਹਾਡੇ ਕੋਲ ਲੈਣੀ ਆ ਮਸਲਾ ਵਾ ਆਪ ਮਿੱਟੀ ਛਡਾਉਣੀ ਤੁਹਾਡੇ ਕੋਲ ਮਸਲਾ ਵਾ ਆ ਧਰਤੀ ਛਡਾਉਣੀ ਤੁਹਾਡੇ ਕੋ ਮਸਲਾ ਵਾ ਤੁਹਾਡੇ ਕੋ ਜਾਇਦਾਦ ਉਹਨਾਂ ਨੇ ਖੋਣੀ ਆ ਤੁਹਾਨੂੰ ਇਹਦਾ 10-10 ਕਰੋੜ ਵੀ ਰੇਟ ਦੇਣਾ ਪਿਆ ਸੌਖਾ ਇੱਕ ਉਦਾਹਰਨ ਦੇ ਕੇ ਮੈਂ ਢਾਡੀ ਸਿੰਘਾਂ ਕੋਲੋਂ ਕਵਤਾ ਲਵਾਉਣ ਲੱਗਾ ਅੰਮ੍ਰਿਤਸਰ ਕੋ ਜਦੋਂ ਤੁਸੀਂ ਅਜਨਾਲੇ ਨੂੰ ਜਾਓ ਤੇ ਰਾਜੇਸਾਹੀ 에어ਪੋਰਟ ਤੱਕ ਜਾਓ ਕਿੱਡੇ-ਕੱਡੇ ਵੱਡੇ ਹੋਟਲ ਖੁੱਲੇ ਉੱਥੇ ਬ੍ਰਾਂਡਡ ਹੋਟਲ ਆ ਵੱਡੇ ਹੋਟਲ ਉਹਨਾਂ ਹੋਟਲਾਂ ਦੇ ਮਗਰ ਜਿੰਨੇ ਪਿੰਡ ਆ ਮੈਂ ਉੱਥੇ ਦਿਵਾਨ ਕੀਤੇ ਆ ਉਹ ਕਈ ਵਾਰੀ ਗਾਇਬ ਗਾਇ ਕਹੇ ਪਿੰਡ ਵਾਲੇ ਨੂੰ ਪੁੱਛ ਲਈਦਾ ਵੀ ਕਿਦਾਂ ਹੋਟਲ ਇਹਦਾ ਵੱਡਾ ਬਣਿਆ ਰੋ ਪੈਂਦੇ ਲੋਕੀ ਆਪ ਨੂੰ ਕਹਿੰਦੇ ਉਹਨਾਂ ਦਿਨਾਂ 'ਚ ਸਾਨੂੰ 4-4 ਕਰੋੜ ਰੁਪਈਆ ਕਿੱਲੇ ਦਾ ਮਿਲਿਆ ਸੀ ਇੱਥੇ ਤੇ ਬਾਬਾ ਜੀ ਖਾਨ ਲੱਗਿਆ ਤਾਂ ਅਸੀਂ ਨੋਟਾਂ ਦੇ ਖੂ ਵੀ ਖਾ ਗਏ ਹੁਣ ਸਾਡੇ ਨਿਆਣੇ ਐਨਾ ਹੋਟਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਨੂੰ ੱੱਕੇ ਖਾਂਦੇ ਫਿਰਦੇ ਆ ਆ ਜਿਹੜੇ ਵੱਡੇ ਵੱਡੇ ਹਾਈਵੇ ਬਣ ਲੱਗੇ ਆ ਨਾ ਇਨਾ ਹਾਈਵੇ ਉੱਤੇ ਦੁਨੀਆ ਦਾ ਵਪਾਰ ਹੋਣਾ ਵਾ ਇਹ ਨਾ ਸਮਝੋ ਅੰਬਾਨੀ ਅਡਾਨੀ ਦੇ ਟਰੱਕ ਚੱਲਣੇ ਦੁਨੀਆ ਭਰ ਦੇ ਕਾਰਪੋਰੇਟ ਘਰਾਣਿਆਂ ਦੇ ਟਰੱਕ ਇੱਥੇ ਚੱਲਣੇ ਆ ਤੇ ਸਾਡੇ ਕੋਲ ਮਰਲਾ ਜ਼ਮੀਨ ਨਹੀਂ ਹੋਣੀ ਬੜਾ ਦੁੱਖ ਹੋਊਗਾ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਜੋਧੇ ਨੂੰ ਜਿੰਨੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਉਣ ਵਾਸਤੇ ਆਪਣੇ ਪਾਉਣੇ ਚਾਰ ਸਾਲ ਦਾ ਪੁੱਤ ਸ਼ਹੀਦ ਕਰਵਾ ਲਿਆ ਤੇ ਅਹੀਂ ਹੋਬ ਕੇ ਕਹਿ ਦਿੰਦਾ ਸਾਨੂੰ ਪੈਲੀ ਨੇ ਦਿੱਤਾ ਹੀ ਕੱਖ ਨਹੀਂ ਆ ਸਾਨੂੰ ਜ਼ਮੀਨ ਨੇ ਦਿੱਤਾ ਹੀ ਕੱਖ ਨਹੀਂ ਆ ਪਾਪ ਲੱਗੂ ਸ਼ੀਤਾਂ ਦੇ ਕੋਲ ਨੂੰ ਇੱਕ ਬੇਨਤੀ ਮੈਂ ਪੈਣਾ ਨੂੰ ਕਰਕੇ ਜ਼ਰੂਰੀ ਸਮਝਦਾ। ਬਾਹਰ ਘੱਲਣ ਦੇ ਨਾਂ ਤੇ ਆਪਣੀਆਂ ਨੌਹਾਂ ਧੀਆਂ ਬਚਾਈਆਂ ਜਾਂਦੀਆਂ ਤੇ ਬਚਾਉਂਦਾ। ਇਹ ਪਰਦਾ ਹੀ ਪਿਆਜੇ ਬਸ। ਮੈਂ ਬਹੁਤੇ ਨਹੀਂ ਤੇ ਦੁਨੀਆ ਦੇ 15 ਕੁ ਮੁਲਕ ਘੁੰਮ ਕੇ ਵੇਖਿਆ ਇੰਗਲੈਂਡ ਮੈਂ ਜਾ ਕੇ ਵੇਖਿਆ ਤੁਹਾਡੀਆਂ ਨੌਹਾਂ ਧੀਆਂ ਗੁਰਦੁਆਰਿਆਂ ਦੇ ਅੱਗੇ ਕੰਮ ਮੰਗਣੀਆਂ ਖਲੋ ਜੀ ਦਿਹਾੜੀ ਹੋਏ ਚੌਪ ਚ ਨਿਕਲੋਦੇ ਹੁੰਦੇ। ਤੁਹਾਡੀਆਂ ਨੌਹਾਂ ਇਹ ਝੂਠ ਨਹੀਂ ਆ ਸਚਾਈ ਆ। ਐਵੇਂ ਨਾ ਸਮਝੋ ਟਾੜੀ ਹਵਾ ਜੀ ਮਰੀ ਜਾਂਦਾ ਗੱਲਾਂ ਮੈਂ ਪ੍ਰੂਫ ਦੇ ਸਕਦਾ ਤੁਹਾਡੀਆਂ ਨੌਆਂ ਧੀਆਂ ਗੁਰਦੁਆਰਿਆਂ ਦੇ ਬੂਹਿਆਂ ਅੱਗੇ ਖਲੋਤੀਆਂ ਕੰਮ ਮੰਗਦੀਆਂ ਮੈਂ ਵੇਖਿਆ ਤੇ ਤੁਸੀਂ ਇੱਥੇ ਸਾਰੇ ਪਿੰਡ ਨੂੰ ਸੁੱਕਣੇ ਪਾਇਆ ਜਾਂਦਿਆ ਕੰਮ ਮਿਲ ਗਿਆ ਕਿਸੇ ਨੂੰ ਜਾਂਦਿਆ ਕੰਮ ਨਹੀਂ ਜੇ ਮਿਲਦਾ ਦਿਹਾੜੀਆਂ ਕਰਨ ਡੀਆਂ ਵਿਚਾਰੀਆਂ ਰੋਂਦੀਆਂ ਉੱਥੇ ਬੈਠੀਆਂ ਬਾਬਾ ਜੀ ਗਲਤੀ ਹੋ ਗਈ ਉੱਥੇ ਬੈਠੇ ਸੌਕੇ ਆ ਨਵਾਂ ਧੀਆਂ ਕਿਸੇ ਦੇ ਮਗਰ ਲਾ ਕੇ ਜਾ ਜਾਂਦੇ ਨੇ ਜਿਹੇ ਫਾਇਦਾ ਫੂਲਾ ਲੱਗ ਜਾਂਦੇ ਪਲੱਸ 2 ਹੋ ਚੰਦੀ ਆ ਕਈਆਂ ਨੇ ਆ ਚਾ ਚੜਿਆਣਾ ਵਾ ਮਸਾਨਾ ਕਰਿਓ ਵਾਲ ਗੂ ਸਟੇਟ ਕਰਾਤੇ ਹੋਣੇ ਪਾਇਲਟਸ ਪੜਦੀ ਗਾਡੀ ਕੁੜੀ ਨਿਉਣਾ ਗੁੱਸਾ ਨਾ ਕਰਿਓ ਮੇਰੇ ਕਾ ਭੈਣਾ ਬੈਠਿਆ ਮੇਰੀਆਂ ਧੀਆਂ ਬੈਠੀਆਂ ਪਹਿਲਾ ਮੁੱਦਾ ਹੀ ਇਹ ਆ ਪਾਇਲਟਸ ਕਰਨੀ ਸਿੱਦੇ ਵਾਲ ਸੇ ਵਾਲ ਕੱਟ ਪਹਿਲਾਂ ਇਹ ਪਤਾ ਨਹੀਂ ਕੀ ਵਿੱਚ ਅੜਦੇ ਆ ਪਾਇਲਟਸ ਨਹੀਂ ਹੁੰਦੀ ਸਾਡੇ ਕੋਲ ਮਾਫ ਕਰਿਓ ਬਚ ਜੋ ਜੇ ਬਚਿਆ ਜਾਂਦਾ ਜਦੇ ਮੁੰਡੇ ਦੇ ਔਖੇ ਸੌਖੇ ਵਿਚਾਰੇ ਸਾਰ ਲੈਂਦੇ ਆ ਪਰ ਕੁੜੀਆਂ ਦੀ ਜਿਹੜੀ ਮੰਦੀ ਹਾਲਤ ਉੱਥੇ ਹੁੰਦੀ ਆ ਨਾ ਰਹਿ ਰੱਬ ਦਾ ਨਾ ਹੁਣ ਤੇ ਆਪਣੇ ਵੀ ਨਹੀਂ ਸਾਂਭਣ ਦਾ ਇੱਕ ਆਈਫੋਨ ਬੜੀ ਮਾੜੀ ਚੀਜ਼ ਆ ਮੇਰੇ ਕੋਲ ਵੀ ਹੈਗਾ ਮੈਂ ਤਾਂ ਦੇ ਰੱਖਿਆ ਵੀ ਮੇਰੀ ਫੋਟੋ ਦਾ ਨਕਮੀ ਆਉਂਦੀ ਹੀ ਦਿਨ ਵਧੀਆ ਆ ਜਾਂਦੀ ਆ ਇਹ ਚੀਜ਼ ਜਿਹੜੀ ਭੈੜੀ ਆ ਵੀ ਇਹਦੇ ਨਾਲ ਮਿਰਰ ਕੇ ਨਕਮੇ ਜੇ ਬੰਦੇ ਦੀ ਫੋਟੋ ਖਿੱਚੋ ਤੇੜੀ ਗੋਰੀ ਚੱਟੀ ਆਉਂਦੀ ਆ ਜਦੋਂ ਬਾਹਰੋਂ ਆਉਂਦੀਆਂ ਨਾ ਆਈਫੋਨ ਦੀਆਂ ਫੋਟਵਾਂ ਤੇ 8 ਪੀਰ ਸੜੇ ਪਾਪੇ ਦੇ ਗੱਲ ਚ ਗੁਠਾ ਦਿੰਦੇ ਵੇਚ ਪੈਲੀ ਨਹੀਂ ਵੀ ਜਾਣਾ ਇਹ ਵੇਖੋ ਤੰਗਲੀ ਨਾ ਇਕੱਠੇ ਕਰਨਿਆ ਪੌਂਡ ਉਥੇ ਜਾ ਕੇ ਦਿਨਾ ਜੀ ਕੋਰਾ ਚਿੱਟਾ ਹੋ ਗਿਆ ਇਦਾਂ ਨਹੀਂ ਕਿਤੇ ਵੀ ਹੈਗਾ ਮਾਂ ਦੇ ਸ਼ਿਕੂ ਚੋਂ ਜੜੀਆਂ ਖਾਂਦੇ ਜੇ ਉਹ ਹੀ ਨੰਦ ਵਾਲੀਆਂ ਉਥੇ ਤੇ ਰੁਲ ਕੇ ਮਰ ਜਾਂਦੇ ਵੱਡੇ ਵੱਡੇ ਮਰ ਰੋਂਦੇ ਵੇਖੇ ਵੱਡੇ ਬੜੇ ਰੋ ਹੀ ਪਏ ਬੰਦੇ ਸਾਡੇ

70 70 ਲੱਖ ਦੀਆਂ ਕੋਠੀਆਂ 'ਚ ਤੁਸੀਂ ਭਈਏ ਵਾਰਡ ਦਿੱਤੇ ਦਵਾਬੇ 'ਚ ਚੱਲ ਜਿਓ 70 70 ਲੱਖ ਦੀਆਂ ਕੋਠੀਆਂ 'ਚ ਭਈਏ ਬੈਠੇ ਤਮਾਕੂ ਨਾਲੇ ਮਲਣਦੇ ਹੁੰਦੇ ਨਾਲੇ ਅਰੇ ਸਰਦਾਰ ਜੀ ਕਿਧਰ ਜਾਏਗਾ ਤੇ ਇਹਨੂੰ ਰਾਹ ਪੁੱਛਣ ਵੰਦਰ ਭਈਆ ਨਿਕਲਦਾ ਡੱਬੀ ਵਾਲਾ ਪਰਨਾ ਬਨ ਕੇ ਤਹੀਂ ਨਵੀਂ ਤੇ ਸਰਦਾਰ ਕਿਧਰ ਗਿਆ ਸਰਦਾਰ ਟਰੱਕ ਚਲਾਉਣ ਦੇ ਆਪਰਾ ਇੰਗਲੈਂਡ ਕੈਨੇਡਾ ਬੈਠਾ ਉਹ ਉਥੇ ਧਿਆੜੀਆਂ ਕਰਨ ਦੇ ਉਥੇ 버거 ਪੀਜਾ ਵੇਚਣ ਦੇ ਭਈਆ ਇੱਥੇ ਸਰਦਾਰ ਬਣਿਆ ਪਿਆ ਚੜਦੇ ਆਉਂਦੇ ਜੇ ਜੂਪੀ ਬਿਹਾਰ ਵਾਲੇ ਤੁਹਾਡੇ ਸਿਰ ਤੇ ਮੰਨ ਜੋ ਜੇ ਨਹੀਂ ਮੰਨਣਾ ਤੇ ਬਚ ਜੋਗੇ ਸਾਡੀ ਪੜ੍ਹਾਈ ਨੂੰ ਕਿੱਡੀ ਵੱਡੀ ਮਾਰ ਵੱਜੀ ਪਲੱਸ 2 ਤੋਂ ਗਾਂ ਨਹੀਂ ਆਣਾ ਕਿਹੜਾ ਪੜਨ ਲਿਆ ਸਾਡਾ ਕੁੜੀਆਂ ਵਿਚਾਰੀਆਂ ਜੜਦੀਆਂ ਖੇਡਦੀਆਂ ਦੋ ਚਾਰ ਜਮਾਤਾਂ ਵੱਧ ਗਏ ਮੁੰਡਿਆਂ ਦਾ ਤੇ ਪੱਠਾ ਹੀ ਬੈਠਾ ਮੇਰੇ ਵਰਗਾ ਪਲੱਸ 2 ਲਗਾ ਜਾਣ ਹੀ ਪੈਂਟਿਆ ਬਸ ਉੱਥੇ ਸਟਾਪ ਹੋ ਨੀ ਜਾਂਦਾ ਪੜ੍ਹ ਨਹੀਂ ਬਜ਼ੁਰਗਾਂ ਨੂੰ ਪੁੱਛੋ ਚਟੀਆਂ ਦਾੜੀਆਂ ਵਾਲਿਆਂ ਨੂੰ ਕਿਹੇ ਟਾਈਮ ਵੱਡੇ ਵੱਡੇ ਥਾਣਿਆਂ ਦੇ ਇੰਚਾਰਜ ਸਰਦਾਰਾਂ ਦੇ ਮੁੰਡੇ ਹੁੰਦੇ ਐਸਐਸਪੀ ਡੀਐਸਪੀ ਸਰਦਾਰਾਂ ਦੇ ਮੁੰਡੇ ਹੁੰਦੇ ਡੀਸੀ ਸਰਦਾਰਾਂ ਦੇ ਮੁੰਡੇ ਹੁੰਦੇ ਅੱਜ ਚਲਜੋ ਲਾਗੇ ਬੰਨੇ ਤਾਨੂੰ ਯਾਦਵ ਮਿਲਣਗੇ ਤੁਜੇ ਤੇ ਜੇ ਮਿਲਣਗੇ ਅਸੀਂ ਤੇ ਸੱਚੋ ਤੋਂ ਕਾਂ ਸਿਪਾਈ ਤੋਂ ਕੰਮ ਜਾਣ ਨਹੀਂ ਦੇ ਤੂੰ ਹੀ ਬੈਂਕ ਚੱਲ ਜੋ ਕਿਹੇ ਟਾਈਮ ਬੈਂਕ ਦਾ ਜਿਹੜਾ ਮੈਨੇਜਰ ਹੁੰਦਾ ਸੀ ਉਹ ਸਰਦਾਰ ਹੁੰਦਾ ਸੀ ਗਿੱਲ ਢਿੱਲੋ ਪਾਜਵਾ ਮਾਣ ਬਰਾੜ ਹੁਣ ਬੈਂਕਾਂ ਦੇ ਮੈਨੇਜਰ ਉੱਥੋਂ ਆ ਕੇ ਬਣ ਕੇ ਤੇ ਤੂੰ ਹੀ ਬੰਦੂਕ ਫੜ ਕੇ ਸਿਕਿਉਰਿਟੀ ਗਾਰਡ ਬਣ ਕੇ ਦੂਏ ਜੱਗੇ ਖਲੋਤੇ ਜੀ ਆ ਸਾਡੇ ਸਿਸਟਮ ਨੂੰ ਮਾਰ ਵੱਜੀ ਸਭ ਤੋਂ ਵੱਡੀ ਇੱਕ ਨਿਆਣ ਬੰਦਾ ਹੈ ਨਾ ਉਹ ਆਪਣੇ ਨਿਆਣੇ ਨੂੰ ਆਂਦਾ ਪੜਾ ਸੁਣਾ ਕਹਿੰਦਾ ਕਿਹੜਾ ਕਹਿੰਦਾ ਅਠੂ ਨਾਇਆ ਕਿੰਨਾ ਹੁੰਦਾ ਅਠੂ ਨਾਇਆ ਕਿੰਨਾ ਹੁੰਦਾ ਤੇ ਮੁੰਡਾ ਦਾ 75 ਪਾਪੇ ਨੇ 100 ਰੁਪਇਆ ਕੱਢ ਕੇ ਦੇ ਦਿੱਤਾ ਖੁਸ਼ ਹੋ ਗਏ ਤੇ ਲਾਗੇ ਤਾਂ ਢੇਰਾਂ ਦਾ ਕੋਈ ਸਿਆਣਾ ਬੈਠਾ ਕਹਿੰਦਾ ਓਏ ਅਠੂ ਨਾਇਆ ਬੱਧਰ ਹੁੰਦਾ ਵਾ ਉਹਨੇ ਤਾਂ 75 ਕਿਹਾ ਕਹਿੰਦਾ ਲਾਗੇ ਤੇ ਆ ਗਿਆ 98 ਕਹਿੰਦਾ ਹੁੰਦਾ ਹੈ ਆਹ ਤੇ ਸਾਡੀ ਪੜਾਈ ਦਾ ਵਾਲਿਆ ਅੱਗੇ 98 ਕਹਿੰਦੇ ਹੁਣ 95 ਹੋ ਗਿਆ ਕਿਤਾਬਾਂ ਦਾ ਬੋਝ ਹੈ ਮੋਢਿਆਂ ਉੱਤੇ ਸਿਖਿਆਰਤੀ ਨਹੀਂ ਬਣ ਰਹਾ ਬੇਨਤੀ ਆ ਪੰਜਾਬ ਦੀ ਮਿੱਟੀ ਨਾਲ ਪਿਆਰ ਕਰੋ ਪਰ ਸਾਰੀ ਚੰਗਤ ਆਖੋ ਸਤਨਾਮ ਸ਼੍ਰੀ ਵਾਇਰ